ਇਹ ਮੈਡਮ ਟੌਂਟ ਨਹੀਂ, ਇਹ ਟੌਂਟ ਉਹਨਾਂ ਨੂੰ ਲੱਗਦੀ ਹੈ ਵੀ ਜਿਨ੍ਹਾਂ ਨੇ ਇਹ ਚੀਜ਼ ਕੀਤੀ ਹੋਊਗੀ। ਹੁਣ ਜੇ ਕਿਸੇ ਮੁੰਡੇ ਨੇ ਕੁੜੀ ਨਾਲ ਮਾੜਾ ਕੀਤਾ ਹੋਊਗਾ, ਟੌਂਟ ਉਹਨੂੰ ਲੱਗਣੀ ਆ, ਜਿਹੜਾ ਸਹੀ ਆ ਉਹਨੂੰ ਤਾਂ ਲੱਗਣੀ ਨਹੀਂ।
ਹੂੰ
ਬਾਹਰ ਵੀ ਜੇ ਕੁੜੀਆਂ ਜਾਂਦੀਆਂ ਪਈਆਂ ਨੇ, ਬਾਹਰ ਜਾ ਕੇ ਜਾਂ ਤਾਂ ਮੁੰਡਿਆਂ ਨੂੰ ਛੱਡ ਦਿੰਦੀ ਹੈ, ਮੁੰਡਾ ਕੁੜੀ ਨੂੰ ਛੱਡ ਦੇ। ਇਸ ਅੱਜ ਕੱਲ੍ਹ ਚੱਲਦਾ ਪਿਆ ਮਾਹੌਲ ਹੀ ਚੱਲਦਾ ਪਿਆ ਇਹੋ ਜਿਹਾ, ਇਹਦੇ ਵਿੱਚ ਕੋਈ ਟੌਂਟ ਮਾਰਨ ਵਾਲੀ ਗੱਲ ਨਹੀਂ।
ਹੂੰ
ਅੱਜ ਕੱਲ੍ਹ ਜੋ ਹਿਸਾਬ ਨਾਲ ਸਿਚੁਏਸ਼ਨ ਚੱਲਦੀ ਪਈ ਹੈ, ਹਰ ਬੰਦਾ ਚਾਹੇ ਕੋਈ ਸਟੂਡੈਂਟ ਹੋਵੇ, ਚਾਹੇ ਕੋਈ ਵੱਡਾ ਹੋਵੇ, ਚਾਹੇ ਕੋਈ ਮੈਰਿਡ ਹੋਵੇ, ਸਾਰੀ ਡਿਪਰੈਸ਼ਨ ਵਿੱਚ ਆ, ਕੋਈ anxiety ਵਿੱਚ ਆ, ਕਿਸੇ ਨੂੰ ਕਿਸੇ ਨੂੰ ਕੋਈ ਨਾ ਕੋਈ ਪ੍ਰੋਬਲਮ ਤਾਂ ਹੈਗੀ ਹੋਈ ਆ। ਅਤੇ ਇੱਕ ਦੋ ਮੈਂ ਬਣਾਈਆਂ ਉਸ ਹਿਸਾਬ ਨਾਲ ਅਤੇ ਲੋਕਾਂ ਨੇ ਮੈਨੂੰ ਪਿਆਰ ਵੀ ਦਿੱਤਾ, ਅਤੇ ਹੁਣ ਲੋਕ ਮੈਨੂੰ ਕੋ ਚਾਹੁੰਦੇ ਆ ਕਿ ਮੈਂ ਇਹੋ ਜਿਹੀਆਂ ਵੀਡੀਓ ਹੀ ਬਣਾਵਾਂ।
ਹੂੰ
ਜੇ ਹੁਣ ਮੇਰੇ ਬੋਲਣ ਨਾਲ ਕੋਈ ਬੰਦਾ ਡਿਪਰੈਸ਼ਨ anxiety ਤੋਂ ਬਾਹਰ ਆ ਰਿਹਾ ਤਾਂ ਮੈਨੂੰ ਲੱਗਣਾ ਬੋਲਣਾ ਚਾਹੀਦਾ, ਜਿਹਦੀ ਲਾਈਫ ਦੇ ਵਿੱਚ ਖੁ ਖੁਦ ਵੀ ਹੱਡ ਬੀਤੀ ਹੋਵੇ, ਹੈ ਨਾ, ਕਿਉਂਕਿ ਸਾਰਿਆਂ ਕੁਛ ਆਪਾਂ ਦੁਨੀਆਂਦਾਰੀ ਤੋਂ ਨਹੀਂ ਸਿੱਖਦੇ, ਸਾਡੇ ਨਾਲ ਵੀ ਲੋਕਾਂ ਨੇ ਜੇ ਮਾੜੀ ਕੀਤੀ ਹੋਈ ਹੈ।
ਬਿਲਕੁਲ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਹਾਂ ਤੁਹਾਡੇ ਨਾਲ ਨੇਹਾ ਮਲਿਕ। ਅੱਜ ਅਸੀਂ ਇੱਕ ਇੱਦਾਂ ਦੇ ਸੋਸ਼ਲ ਵਰਕਰ ਨਾਲ ਤੁਹਾਨੂੰ ਮਿਲਵਾ ਰਹੇ ਹਾਂ ਜੋ ਕਿ ਅਕਸਰ ਹੀ ਉਹਨਾਂ ਦੀ ਰੀਲਾਂ ਜਿਹੜੀਆਂ ਨੇ ਵਾਇਰਲ ਹੁੰਦੀ ਹੋਈ ਦਿਖਾਈ ਦੇ ਰਹੀਆਂ ਨੇ। ਜੀ ਹਾਂ, ਅੱਜ ਅਸੀਂ ਤੁਹਾਨੂੰ ਲੈ ਕੇ ਪਹੁੰਚੇ ਦੀਪਕ ਵਲੋਗਰ ਲੁਧਿਆਣਵੀ ਕੋਲ, ਜੋ ਕਿ ਅਕਸਰ ਹੀ ਜਿਹੜੇ ਆ ਬਹੁਤ ਜ਼ਿਆਦਾ ਮੋਟੀਵੇਸ਼ਨਲ ਜਿਹੜੀਆਂ ਨੇ ਰੀਲਾਂ ਬਣਾ ਰਹੇ ਨੇ ਤੇ ਲਗਾਤਾਰ ਹੀ ਜਿਹੜੇ ਨੇ ਫੇਮਸ ਹੁੰਦੇ ਹੋਏ ਦਿਖਾਈ ਦੇ ਰਹੇ ਨੇ। ਤੇ ਆਪਾਂ ਗੱਲਬਾਤ ਕਰਦੇ ਤੇ ਜਾਣਦੇ ਹਾਂ ਕਿਵੇਂ ਰੀਲਾਂ ਬਣਾਉਣ ਦਾ ਸ਼ੌਂਕ ਪਿਆ ਤੇ ਰੀਲ ਬਣਾ ਰਹੇ ਹੋ ਤੇ ਕੰਟੈਂਟ ਜਿਹੜਾ ਹੈ ਇਹਨਾਂ ਦਾ ਜਿਹੜਾ ਆਪਣੀ ਮੂੰਹ ਜ਼ਬਾਨੀ ਹੁੰਦਾ ਤੇ ਸਾਰੀ ਗੱਲਬਾਤ ਕਰਦੇ ਤੇ ਤੁਹਾਡੇ ਤੱਕ ਵੀ ਪਹੁੰਚਾਉਂਦੇ ਆ। ਤੇ ਸਭ ਤੋਂ ਪਹਿਲਾਂ ਸਵਾਗਤ ਕਰਦੇ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ ਮਹਾਰਾਜ।
ਸਰ, ਕੀ ਹਾਲ ਚਾਲ ਹੈ ਤੁਹਾਡੇ?
ਅਤੇ ਹਾਲ ਚਾਲ ਬਹੁਤ ਵਧੀਆ ਜੀ।
ਤਾਂ ਸਭ ਤੋਂ ਪਹਿਲਾਂ ਇਹ ਦੱਸੋ, ਰੀਲਾਂ ਬਣਾ ਰਹੇ ਹੋ, ਬਹੁਤ ਜ਼ਿਆਦਾ social media ਤੇ ਵਾਇਰਲ ਹੁੰਦੇ ਹੋਏ ਦਿਖਾਈ ਦੇ ਰਹੇ ਹੋ, ਕਾਰਨ ਕੀ ਹੈ ਇਹਦੇ ਪਿੱਛੇ?
ਹਾਂਜੀ। ਕਾਰਨ ਜੋ ਅੱਜ ਕੱਲ੍ਹ ਦੁਨੀਆ ਦੇ ਵਿੱਚ ਸਿਚੁਏਸ਼ਨ ਚੱਲਦੀ ਪਈ ਹੈ ਜੀ, ਕੁਛ ਆਪਣੀ ਜ਼ਿੰਦਗੀ ਨਾਲ ਵੀ ਇੱਦਾਂ ਦੀ ਘਟਨਾ ਬੀਤੀ ਹੋਈ ਹੈ ਵੀ ਬਸ ਇਸ ਕਰਕੇ ਆਪਾਂ ਰੀਲਾਂ ਬਣਾ ਰਹੇ ਹਾਂ ਜੀ। ਅਤੇ
ਕੀ ਘਟਨਾ ਕੀ ਬੀਤੀ ਹੋਈ, ਇੱਕ ਵਾਰੀ ਸਾਡੇ ਵਿਊਵਰਸ ਨਾਲ ਸਾਂਝੇ ਕਰੋਗੇ?
ਘਟਨਾ ਇੱਦਾਂ ਜੀ, ਕਿਉਂਕਿ ਅੱਜ ਕੱਲ੍ਹ ਜੋ ਹਿਸਾਬ ਨਾਲ ਸਿਚੁਏਸ਼ਨ ਚੱਲਦੀ ਪਈ ਹੈ, ਹਰ ਬੰਦਾ ਚਾਹੇ ਕੋਈ ਸਟੂਡੈਂਟ ਹੋਵੇ, ਚਾਹੇ ਕੋਈ ਵੱਡਾ ਹੋਵੇ, ਚਾਹੇ ਕੋਈ ਮੈਰਿਡ ਹੋਵੇ, ਸਾਰੀ ਡਿਪਰੈਸ਼ਨ ਵਿੱਚ ਆ, ਕੋਈ anxiety ਵਿੱਚ ਆ, ਕਿਸੇ ਨੂੰ ਕਿਸੇ ਨੂੰ ਕੋਈ ਨਾ ਕੋਈ ਪ੍ਰੋਬਲਮ ਤਾਂ ਹੈਗੀ ਹੋਈ ਆ, ਕੋਈ ਪੈਸੇ ਵੱਲੋਂ ਵੀ ਪਰੇਸ਼ਾਨ ਆ।
ਹੂੰ
ਅਤੇ ਮੈਨੂੰ ਲੱਗਿਆ ਵੀ ਸਾਰੇ ਅੱਜ ਕੱਲ੍ਹ ਰੀਲਾਂ ਬਣਾਉਂਦੇ ਪਏ ਨੇ, ਕੋਈ ਨੱਚ ਟੱਪ ਕੇ ਜਾਂ ਕੋਈ ਰੋਸਟ ਕਰਕੇ, ਭਈ ਇਹਨਾਂ ਨਾਲੋਂ ਥੋੜ੍ਹੀ ਡਿਫਰੈਂਟ ਬਣਾ ਕੇ ਆਪਾਂ ਚੱਲੀਏ।
ਬਿਲਕੁਲ।
ਅਤੇ ਇੱਕ ਦੋ ਮੈਂ ਬਣਾਈਆਂ ਉਸ ਹਿਸਾਬ ਨਾਲ ਅਤੇ ਲੋਕਾਂ ਨੇ ਮੈਨੂੰ ਪਿਆਰ ਵੀ ਦਿੱਤਾ, ਅਤੇ ਹੁਣ ਲੋਕ ਮੈਨੂੰ ਕੋ ਚਾਹੁੰਦੇ ਆ ਕਿ ਮੈਂ ਇਹੋ ਜਿਹੀਆਂ ਵੀਡੀਓ ਹੀ ਬਣਾਵਾਂ।
ਹੂੰ ਹੂੰ
ਅਤੇ ਠੀਕ ਹੈ, ਪਰ ਲੋਕ ਪਿਆਰ ਦੇ ਰਹੇ ਆ ਅਤੇ ਬਣਾਉਂਦਾ ਰਹੂੰਗਾ ਇਹੋ ਜਿਹੀ ਵੀਡੀਓ ਹੀ ਮੈਂ।
ਹੂੰ ਅੱਛਾ, ਮੈਂ ਦੇਖਿਆ ਕਾਫੀ ਵੀਡੀਓਜ਼ ਦੇ ਵਿੱਚ ਤੁਸੀਂ ਸਿੱਧਾ ਹੀ ਜਾ ਕੇ ਟੌਂਟਿੰਗ ਕਰ ਦਿੰਦੇ ਹੋ ਇੱਕ ਤਰੀਕੇ ਦੀ, ਲ- ਕੁੜੀ ਨੂੰ ਕਹਿ ਤਾ, ਮੁੰਡੇ ਨੂੰ ਕਹਿ ਤਾ ਵੀ ਜੇਕਰ ਅ, ਵਿਆਹ ਕਰਨ ਦੀ ਹਿੰਮਤ ਨਹੀਂ ਹੈਗੀ ਤੇ ਕਿਸੇ ਨੂੰ ਮਤਲਬ ਲਾਰੇ ਨਾ ਲਾਓ ਜਾਂ ਕੁਛ ਵੀ। ਇਹ ਤੁਹਾਡੇ ਨਾਲ ਆਪਣੇ ਨਾਲ ਵੀ ਮਤਲਬ ਬੀਤਿਆ ਹੋਇਆ ਕਿ ਲੋਕਾਂ ਦੇ ਮੈਸੇਜ ਜਾਂ ਕਮੈਂਟਸ ਆਉਂਦੇ ਨੇ ਜਿਸ ਕਰਕੇ ਤੁਹਾਨੂੰ ਉਹਨਾਂ ਦਾ ਰਿਪਲਾਈ ਕਰਨਾ ਪੈਂਦਾ ਹੈ, ਜਾਂ ਫਿਰ ਉਹ ਆਪਣੀ ਸਟੋਰੀਆਂ ਜਿਹੜੀਆਂ ਨੇ ਤੁਹਾਡੇ ਨਾਲ ਬਿਆਨ ਕਰਦੇ ਨੇ?
ਇਹ ਮੈਡਮ ਟੌਂਟ ਨਹੀਂ, ਇਹ ਟੌਂਟ ਉਹਨਾਂ ਨੂੰ ਲੱਗਦੀ ਹੈ ਵੀ ਜਿਨ੍ਹਾਂ ਨੇ ਇਹ ਚੀਜ਼ ਕੀਤੀ ਹੋਊਗੀ। ਹੁਣ ਜੇ ਕਿਸੇ ਮੁੰਡੇ ਨੇ ਕੁੜੀ ਨਾਲ ਮਾੜਾ ਕੀਤਾ ਹੋਊਗਾ, ਟੌਂਟ ਉਹਨੂੰ ਲੱਗਣੀ ਆ, ਜਿਹੜਾ ਸਹੀ ਆ ਉਹਨੂੰ ਤਾਂ ਲੱਗਣੀ ਨਹੀਂ।
ਹੂੰ
ਪਰ ਨਾਲੇ ਮੈਂ ਤਾਂ ਰਿਐਲਿਟੀ ਦੱਸੀ ਆ, ਕਿਉਂਕਿ ਅੱਜ ਕੱਲ੍ਹ ਜਿਸ ਹਿਸਾਬ ਨਾਲ ਮਾਹੌਲ ਚੱਲਦਾ ਪਿਆ, ਮੁੰਡੇ ਕੁੜੀਆਂ ਨੂੰ ਵਰਤੀ ਜਾਂਦੇ, ਕੁੜੀ ਮੁੰਡਿਆਂ ਨੂੰ ਵਰਤੀ ਜਾਂਦੀ ਪਈ ਆ, ਤਾਂ ਇਹ ਚੱਲਦੀਆਂ ਪਈਆਂ ਚੀਜ਼ਾਂ ਇਹ, ਇਹਦੇ ਵਿੱਚ ਕੋਈ ਦੋ ਰਾਏ ਹੈ ਹੀ ਨਹੀਂ ਗੀ।
ਹੂੰ
ਆ ਹੁਣ ਤੁਸੀਂ ਹਿਸਾਬ ਲਾਓ ਵੀ ਅੱਜ ਕੱਲ੍ਹ ਬਾਹਰ ਵੀ ਜੇ ਕੁੜੀਆਂ ਜਾਂਦੀਆਂ ਪਈਆਂ ਨੇ, ਬਾਹਰ ਜਾ ਕੇ ਜਾਂ ਤਾਂ ਮੁੰਡਿਆਂ ਨੂੰ ਛੱਡ ਦਿੰਦੀ ਹੈ, ਮੁੰਡਾ ਕੁੜੀ ਨੂੰ ਛੱਡ ਇਸ ਅੱਜ ਕੱਲ੍ਹ ਚੱਲਦਾ ਪਿਆ ਮਾਹੌਲ ਹੀ ਚੱਲਦਾ ਪਿਆ ਇਹੋ ਜਿਹਾ, ਇਹਦੇ ਵਿੱਚ ਕੋਈ ਟੌਂਟ ਮਾਰਨ ਵਾਲੀ ਗੱਲ ਨਹੀਂ।
ਹੂੰ ਹੂੰ
ਪਰ ਜਿਸ ਹਿਸਾਬ ਨਾਲ ਵੀਡੀਓ ਬਣਾਈ ਹੈ, ਪਰ ਮੈਨੂੰ ਤਾਂ ਲੋਕਾਂ ਦਾ ਪਿਆਰ ਮਿਲਿਆ, ਮੈਨੂੰ ਇੱਕ ਵੀ ਨੈਗੇਟਿਵ ਕਮੈਂਟ ਕਿਸੇ ਦਾ ਕੋਈ ਨਹੀਂ ਆਇਆ।
ਹੂੰ ਅੱਛਾ, ਕਈ ਲੋਕੀ ਐਵੇਂ ਕਹਿੰਦੇ ਆ ਕਿ ਫੋਲੋਵਰਸ ਘੱਟ ਨੇ ਪਰ ਵਿਊ ਬਹੁਤ ਜ਼ਿਆਦਾ ਆ ਰਹੇ ਨੇ। ਕਈ ਲੋਕਾਂ ਦਾ ਸਵਾਲ ਵੀ ਹੈ ਵੀ ਹਾਂ, ਕਿਤੇ ਨਾ ਕਿਤੇ ਪ੍ਰਮੋਸ਼ਨ ਕਰਾਈ ਹੁੰਦੀ ਹੈ ਜਾਂ ਫਿਰ ਵਿਊ ਵਿਊ ਵਿਊਜ਼ ਵਧਾਉਣ ਦੀ ਕੋਈ ਸਕੀਮ ਲਾਈ ਹੁੰਦੀ ਹੈ, ਕ- ਕੋਈ ਐਪ ਵਗੈਰਾ ਹੁੰਦਾ ਹੈ?
ਨਹੀਂ ਮੈਡਮ, ਇਹ ਮੈਨੂੰ ਤਾਂ ਨਹੀਂ ਇਹ ਚੀਜ਼ਾਂ ਦਾ ਪਤਾ, ਪਰ ਮੈਂ ਇੰਨਾ ਜਾਣਦਾ ਕਿ ਲੋਕ ਸੱਚ ਸੁਣਨਾ ਚਾਹੁੰਦੇ ਆ, ਬੰਦਾ ਬੋਲਣ ਵਾਲਾ ਹੋਵੇ।
ਹੂੰ
ਜਿਹੜੀ ਚੀਜ਼ ਮੈਂ ਬੋਲੀ ਹੈ, ਮੈਨੂੰ ਲੱਗਿਆ ਵੀ ਲੋਕਾਂ ਨੇ ਉਹ ਚੀਜ਼ ਪ੍ਰਵਾਨ ਕੀਤੀ ਹੈ ਅਤੇ ਮੈਂ ਸੈਕਿੰਡ ਟਾਈਮ ਵੀ ਵੀਡੀਓ ਪਾਈ ਹੈ ਅਤੇ ਮੈਨੂੰ ਉਹ ਵੀ ਵਧੀਆ ਰਿਸਪੋਂਸ ਦੇ ਕੇ ਗਈ ਹੈ।
ਅੱਛਾ, ਪਹਿਲੀ ਵੀਡੀਓ ਕਿਹੜੀ ਪਾਈ ਸੀ ਤੇ ਕੀ ਸੋਚ ਕੇ ਪਾਈ ਸੀ?
ਮੈਡਮ, ਮੈਨੂੰ ਨਾ ਕਿਸੇ ਕੁੜੀ ਦਾ ਮੈਸੇਜ ਆਇਆ ਸੀਗਾ, ਉਹਨੇ ਰੋ ਕੇ ਵੋਇਸ ਮੈਸੇਜ ਭੇਜਿਆ ਸੀਗਾ ਵੀ ਤੁਸੀਂ ਤੁਹਾਡੀ ਵੋਇਸ ਵਧੀਆ, ਸਾਨੂੰ ਇਹ ਚੀਜ਼ ਵਧੀਆ ਲੱਗੀ, ਕਿਉਂਕਿ ਆਪਾਂ ਵੀਡੀਓ ਬਣਾਉਂਦੇ ਹਾਂ ਨਾ, ਹੁਣ ਸਾਹਮਣੇ ਵਾਲਾ ਦੇਖਦਾ, ਕਿਸੇ ਨੂੰ ਫੇਸ ਵੈਲਿਊ ਵਧੀਆ ਲੱਗਦੀ ਹੈ, ਕਿਸੇ ਨੂੰ ਕੁਛ ਵਧੀਆ ਲੱਗਦਾ ਵਾ।
ਹੂੰ
ਅਤੇ ਉਹ ਕੁੜੀ ਨੇ ਮੈਨੂੰ ਰੋ ਕੇ ਦੱਸਿਆ ਵੀ ਮੇਰੇ ਨਾਲ ਮੁੰਡੇ ਨੇ ਇੱਦਾਂ ਕੀਤਾ, ਅਤੇ ਮੈਂ ਉਹ ਚੀਜ਼ ਨੂੰ ਥੋੜ੍ਹਾ ਗੁੱਸੇ ਦੇ ਹਿਸਾਬ ਨਾਲ ਜਿਵੇਂ ਮੇਰੇ ਮਨ ਦੇ ਵਿੱਚ ਆਇਆ ਅਤੇ ਮੈਂ ਵੀਡੀਓ ਬੋਲ ਕੇ ਪਾ ਤੀ, ਅਤੇ ਉਹ ਸ਼ਾਮ ਤੱਕ ਵੀਡੀਓ ਇੱਕ ਲੱਖ ਤੋਂ ਉੱਤੇ ਕਰੋਸ ਕਰ ਗਈ ਅਤੇ ਪੰਦਰਾਂ ਹਜ਼ਾਰ ਤੋਂ ਉੱਤੇ ਮਤਲਬ ਮੈਸੇਜ ਸ਼ੇਅਰਿੰਗ ਹੋ ਗਈ।
ਹੂੰ ਹੂੰ
ਅਤੇ ਮਤਲਬ ਲੋਕ ਰਿਐਲਿਟੀ ਸੁਣਨਾ ਚਾਹੁੰਦੇ ਆ, ਫਿਰ ਆਪਾਂ ਬੋਲਦੇ ਕਿਉਂ ਨਹੀਂ ਗੇ? ਜੇ ਹੁਣ ਮੇਰੇ ਬੋਲਣ ਨਾਲ ਕੋਈ ਬੰਦਾ ਡਿਪਰੈਸ਼ਨ anxiety ਤੋਂ ਬਾਹਰ ਆ ਰਿਹਾ ਤਾਂ ਮੈਨੂੰ ਲੱਗਣਾ ਬੋਲਣਾ ਚਾਹੀਦਾ, ਕਿਉਂਕਿ ਮੋਟੀਵੇਸ਼ਨਲ ਬੰਦਾ ਉਹ ਹੁੰਦਾ ਕਿ ਜਿਹਦੇ ਨਾਲ ਜਿਹਦੀ ਲਾਈਫ ਦੇ ਵਿੱਚ ਖੁ ਖੁਦ ਵੀ ਹੱਡ ਬੀਤੀ ਹੋਵੇ, ਹੈ ਨਾ?
ਹੂੰ ਬਿਲਕੁਲ
ਕਿਉਂਕਿ ਸਾਰਿਆਂ ਕੁਛ ਆਪਾਂ ਦੁਨੀਆਂਦਾਰੀ ਤੋਂ ਨਹੀਂ ਸਿੱਖਦੇ, ਸਾਡੇ ਨਾਲ ਵੀ ਲੋਕਾਂ ਨੇ ਜੇ ਮਾੜੀ ਕੀਤੀ ਹੋਈ ਹੈ ਅਤੇ ਉਹ ਚੀਜ਼ ਆਪਾਂ ਲੋਕਾਂ ਅੱਗੇ ਪੇਸ਼ ਕਰਦੇ ਹਾਂ।
ਬਿਲਕੁਲ।
ਹੁਣ ਜੇ ਮੈਂ ਕਹਾਂ ਕਿ ਮੈਨੂੰ ਤਾਂ ਕੁਛ ਮੇਰੇ ਲਈ ਲਾਈਫ 'ਚ ਕੁਛ ਹੋਇਆ ਹੀ ਨਹੀਂ ਗਾ ਅਤੇ ਮੈਂ ਲੋਕਾਂ ਕੋਲ ਸੁਣ ਕੇ ਵੀਡੀਓ ਪਾਈ ਜਾਂਦਾ, ਇੱਦਾਂ ਕੁਛ ਨਹੀਂ ਗਾ, ਮੇਰੇ ਆਪਣੀ ਲਾਈਫ ਨਾਲ ਵੀ ਰਿਲੇਟਡ ਹੈਗੀਆਂ ਇਹ ਚੀਜ਼ਾਂ।
ਕਿ ਇਹ ਕੀ ਤੁਹਾਡੇ ਲਾਈਫ ਨਾਲ ਰਿਲੇਟਡ, ਇੱਕ ਵਾਰੀ ਦੱਸੋਗੇ?
ਮੈਡਮ, ਰਿਲੇਟਡ ਇਹ ਹੈ ਕਿਉਂਕਿ ਤਿੰਨ ਚਾਰ ਸਾਲ ਮੈਂ ਡਿਪਰੈਸ਼ਨ anxiety ਦੇ ਵਿੱਚ ਰਿਹਾ, ਕਿਉਂਕਿ ਜਦੋਂ ਡਿਪਰੈਸ਼ਨ anxiety ਹੁੰਦੀ ਆ ਨਾ, ਉਸ ਟਾਈਮ ਦੇ ਵਿੱਚ ਲੋਕ ਤੁਹਾਡੇ ਕੋਲ ਨਾ ਦੂਰੀਆਂ ਬਣਾਉਣ ਲੱਗ ਜਾਂਦੇ, ਕਿਉਂਕਿ ਉਹ ਬੰਦਾ ਵੈਸੇ ਹੀ ਇਕੱਲਾ ਮਹਿਸੂਸ ਕਰਦਾ ਆਪਣੇ ਆਪ ਨੂੰ, ਨਾ ਉਹਨੇ ਖੁਸ਼ ਰਹਿਣਾ ਨਾ ਉਹਨੇ ਹੱਸਣਾ।
ਹੂੰ ਹੂੰ
ਅਤੇ ਠੀਕ ਹੈ, ਪਰ ਮੈਨੂੰ ਨਹੀਂ ਕਿਸੇ ਨੇ ਸਾਥ ਦਿੱਤਾ, ਪਰ ਮੈਂ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਕਿ ਮੈਨੂੰ ਲਾਈਫ ਦੇ ਵਿੱਚ ਇੰਨੇ ਦੁੱਖ ਦਿੱਤੇ ਆ ਨਾ, ਅਤੇ ਮੈਂ ਖੁਸ਼ ਹਾਂ, ਕਿਉਂਕਿ ਦੁੱਖ ਮਿਲਣ ਦਾ ਮਤਲਬ ਇਹ ਹੈ ਕਿ ਮੈਨੂੰ ਅੱਗੇ ਸਿੱਖਣ ਨੂੰ ਬਹੁਤ ਕੁਛ ਮਿਲਿਆ।
ਬਿਲਕੁਲ।
ਜਿਨ੍ਹਾਂ ਨੇ ਸਾਥ ਨਹੀਂ ਦਿੱਤਾ ਨਾ, ਸ਼ਾਇਦ ਉਹਨਾਂ ਦੀ ਕੋਈ ਮਜਬੂਰੀ ਹੋਵੇ ਜਾਂ ਨਹੀਂ ਦਿੱਤਾ, ਕੋਈ ਦਿੱਕਤ ਨਹੀਂ, ਮੈਨੂੰ ਕਿਸੇ ਨਾਲ ਕੋਈ ਉਹ ਨਹੀਂ ਹੈਗਾ, ਠੀਕ ਆ।
ਹੂੰ
ਕਈ ਬੰਦੇ ਵਰਤ ਕੇ ਵੀ ਚਲੇ ਜਾਂਦੇ ਹੁੰਦੇ ਆ, ਪਰ ਆਪਾਂ ਕਿਉਂ ਕਿਸੇ ਦਾ ਮਾੜਾ ਕਰਨਾ।
ਬਿਲਕੁਲ।
ਅਤੇ
ਤੇ ਤੁਸੀਂ ਕਿਹਾ ਨਾ ਵੀ ਆਪਣੇ ਹੁੰਦੇ ਨੇ ਜਿਹੜੇ ਸਾਥ ਛੱਡ ਜਾਂਦੇ ਨੇ, ਤੇ ਕਿਤੇ ਨਾ ਕਿਤੇ ਰਿਲੇਟ ਕਰਦੀ ਹੈ ਲਾਈਫ ਜਿਹੜੀ ਹੈ ਤੁਹਾਡੀ ਰੀਲਾਂ ਨਾਲ ਵੀ?
ਹੂੰ ਸੌ ਦੇ ਵਿੱਚੋਂ ਫੋਰਟੀ ਪਰਸੈਂਟ ਕਰਦੀ ਹੈ ਜੀ, ਬਿਲਕੁਲ ਕਰਦੀ ਹੈ।
ਹੂੰ ਅੱਛਾ, ਕਿਵੇਂ ਮਤਲਬ ਕਿ ਦਿਮਾਗ ਦੇ ਵਿੱਚ ਆਉਂਦਾ ਹੈ ਵੀ ਕਿੱਦਾਂ ਯੂਜ਼ ਕਰਨੇ ਵਰਡਸ, ਕਿੱਦਾਂ ਮਤਲਬ ਕਿ ਬੋਲਣਾ ਹੈ? ਜਿਵੇਂ ਤੁਸੀਂ ਕਿਹਾ ਮੈਨੂੰ ਬਹੁਤ ਮੈਸੇਜ ਆਉਂਦੇ ਨੇ, ਕੁੜੀਆਂ ਦੇ ਮੈਸੇਜ ਆਉਂਦੇ, ਮੁੰਡਿਆਂ ਦੇ ਵੀ ਆਉਂਦੇ ਨੇ ਫਿਰ?
ਹੂੰ ਮੁੰਡਿਆਂ ਦੇ ਵੀ ਆ ਰਹੇ, ਮੁੰਡੇ ਇਹ ਕਹਿ ਰਹੇ ਵੀ ਤੂੰ ਹੁਣ ਸਾਡੇ ਹੱਕ 'ਚ ਵੀ ਪਾ, ਪਰ ਮੇਰੀ ਵੀਡੀਓ ਦੇ ਵਿੱਚ ਤੁਸੀਂ ਧਿਆਨ ਨਾਲ ਸੁਣੋ, ਮੈਂ ਦੋਨਾਂ ਦੇ ਰਿਲੇਟਡ ਬੋਲਦਾ, ਵਿੱਚ ਮੁੰਡਿਆਂ ਬਾਰੇ ਵੀ ਦੱਸਦਾ, ਕੁੜੀਆਂ ਬਾਰੇ ਵੀ ਕਹਿੰਦਾ ਵੀ ਕਿਸੇ ਨਾਲ ਮਾੜਾ ਨਾ ਕਰੋ।
ਹੂੰ।
ਤੇ ਹੁਣ ਮੁੰਡਿਆਂ ਦੇ ਵੀ ਆ ਰਹੇ ਆ ਤੇ ਮੈਂ ਮੁੰਡਿਆਂ ਦੇ ਹੱਕ 'ਚ ਵੀ ਬਣਾਉਂਗਾ, ਪਰ ਇੱਦਾਂ ਦਾ ਕੋਈ ਨਹੀਂਗਾ ਵੀ ਮੇਰੀ ਕੁੜੀਆਂ ਨਾਲ ਜ਼ਿਆਦਾ ਖਾਸੀਅਤ ਹੈ, ਇੱਦਾਂ ਕੁਛ ਨਹੀਂ ਹੈਗਾ।
ਅੱਛਾ, ਇਹਨਾਂ ਗੱਲਾਂ ਤੋਂ ਇੱਦਾਂ ਲੱਗ ਰਿਹਾ ਹੈ ਕਿ ਦੀਪਕ ਵਲੌਗਰ ਨਾਲ ਆਪਣੇ ਨਾਲ ਵੀ ਕੁਝ ਇੱਦਾਂ ਦਾ ਹੋਇਆ ਹੈ, ਜੋ ਕਿ ਸ਼ਾਇਦ ਅੱਜ ਤੁਸੀਂ ਨਹੀਂ ਬੋਲ ਰਹੇ ਕੈਮਰਾ ਅੱਗੇ, ਪਰ ਕਦੇ ਨਾ ਕਦੇ ਤਾਂ ਬੋਲੋਗੇ ਹੀ, ਕਿਉਂਕਿ ਇੱਕਦਮ ਸਟ੍ਰੈਸ ਸਟ੍ਰੈਸ ਦੇ ਵਿੱਚ ਜਾਣਾ, ਡਿਪਰੈਸ਼ਨ ਦੇ ਵਿੱਚ ਜਾਣਾ ਇੱਕ ਘਰ ਬੈਠੇ ਨਹੀਂ ਹੁੰਦਾ, ਕੁਛ ਨਾ ਕੁਛ ਲਾਈਫ ਦੇ ਵਿੱਚ ਹੁੰਦਾ ਹੈ ਜਿਸ ਕਰਕੇ ਬੰਦਾ ਜਿਹੜਾ ਡਿਪਰੈਸ਼ਨ ਦੇ ਵਿੱਚ ਚੱਲ ਜਾਂਦਾ ਹੈ।
ਹਾਂ, ਕੁਛ ਗੱਲਾਂ ਹੋਈਆਂ ਲਾਈਫ ਦੇ ਵਿੱਚ, ਪਰ ਮੈਂ ਉਹਨੂੰ ਦੱਸਣਾ ਜ਼ਰੂਰੀ ਨਹੀਂ ਸਮਝਦਾ। ਠੀਕ ਹੈ, ਜੋ ਹੋ ਗਿਆ ਹੋ ਗਿਆ। ਅਤੇ ਜਿਹੜੇ ਛੱਡ ਕੇ ਗਏ ਆ, ਹੁਣ ਵੀਡੀਓ ਦੇਖ ਕੇ ਪਛਤਾਉਂਦੇ ਹੋਣੇ ਆ ਵੀ ਅੱਜ ਉਹ ਮੁੰਡਾ ਕਿੱਥੇ ਆ।
ਹੂੰ।
ਅਤੇ ਠੀਕ ਆ, ਕੋਈ ਦਿੱਕਤ ਨਹੀਂ। ਪਰ ਜੇ ਮੈਂ ਅੱਜ ਇੱਥੇ ਬੈਠਾ ਨਾ ਬਿਲਕੁਲ ਠੀਕ ਅਤੇ ਸਵਸਥ, ਅਤੇ ਮੈਂ ਦੋ ਮਿੰਟ ਤੁਹਾਡੇ ਲਊਂਗਾ ਕਿ ਮੇਰੇ ਡੈਡੀ ਨੂੰ ਵੀਡੀਓ ਵਿੱਚ ਤੁਸੀਂ ਜ਼ਰੂਰ ਦਿਖਾਓ ਕਿ ਜਿੰਨਾ ਕਰਕੇ ਮੈਂ ਦੁਬਾਰਾ ਰਿਕਵਰੀ ਕਰਕੇ ਇਸ ਲੈਵਲ 'ਤੇ ਆਇਆ। ਦੋ ਮਿੰਟ ਆਇਓ ਪਾਪਾ।
ਸੋ ਇੱਕ ਵਾਰੀ ਅਸੀਂ ਚਾਹੁੰਦੇ ਹਾਂ ਦੀਪਕ ਜੀ ਦੇ ਫਾਦਰ ਸਾਹਿਬ ਜ਼ਰੂਰ ਇੱਥੇ ਆਉਣ ਤੇ ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ।
ਅਹ ਤੁਹਾਡੇ ਮੁੰਡੇ ਦਾ ਕਹਿਣਾ ਵੀ ਦੁਬਾਰਾ ਜਨਮ ਮੈਂ ਸਿਰਫ ਆਪਣੇ ਪਾਪਾ ਕਰਕੇ ਲਿਆ ਹੈ, ਬਿਲਕੁਲ ਸੱਚ ਹੈ ਗੱਲ?
ਬਿਲਕੁਲ ਸੱਚ ਹੈ ਜੀ। ਪਹਿਲਾਂ ਰੱਬ, ਉਹਨੇ ਵੀ ਮੇਰਾ ਮੁੰਡਾ ਬਚਾਇਆ।
ਹੂੰ।
ਬਾਕੀ ਮ, ਦੁੱਖ ਸੁੱਖ ਆਉਂਦੇ ਰਹਿੰਦੇ।
ਉਮੀਦ ਸੀਗੀ ਕਿ ਬੱਚਾ ਜਿਹੜਾ ਜਵਾਨ ਬੱਚਾ ਬੈੱਡ ਤੇ ਪਿਆ ਵੀ ਚਾਰ ਸਾਲਾਂ ਦੇ ਵਿੱਚ ਲੱਗਦਾ ਸੀ ਕਿ ਬਚ ਜੂਗਾ, ਜਾਂ ਦਿਮਾਗ ਦੇ ਵਿੱਚ ਟੈਨਸ਼ਨ ਸੀਗੀ ਕੁਛ?
ਨਹੀਂ, ਮੈਨੂੰ ਪਤਾ ਸੀ ਨਹੀਂ ਬਚੂਗਾ।
ਕਿਉਂ?
ਇਹਦੇ ਹਾਲਾਤ ਇਹੋ ਜਿਹੇ ਹੋ ਗਏ ਸੀ, ਮਤਲਬ ਕਿ ਆਪਣਾ ਜਿੱਥੇ ਜਾਣਾ ਕ- ਕੋਈ ਰਸਤਾ ਭੁੱਲ ਜਾਣਾ, ਕਿਤੇ ਕਿਤੇ ਜਾਣਾ।
ਹੂੰ। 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 ਤਾਂ ਕਰਕੇ ਮਨ ਅਹ ਪਰੇਸ਼ਾਨ ਹੁੰਦਾ ਸੀਗਾ, ਭਾਵੁਕ ਹੁੰਦਾ ਸੀਗਾ?
ਬੜਾ ਬਹੁਤ ਪਰੇਸ਼ਾਨ ਹੁੰਦਾ ਸੀ।
ਹੁਣ ਵੀ ਦੇਖ ਸਕਦੀ ਹਾਂ, ਹੁਣ ਵੀ ਭਾਵੁਕ ਹੋ ਰਹੇ ਹੋ, ਦਿਨ ਯਾਦ ਆ ਰਹੇ ਨੇ ਉਹ।
ਹਮ, ਬਸ ਕੀ ਕਰੀਏ, ਬਾਕੀ ਪਰਮਾਤਮਾ ਦਾ ਬਹੁਤ ਸਾਥ ਹੈ ਜੀ, ਵਾਹਿਗੁਰੂ ਦਾ, ਭੋਲੇਨਾਥ ਦਾ, ਰਾਮ ਜੀ ਦਾ ਬਹੁਤ ਸਾਥ ਆ।
ਬਿਲਕੁਲ। ਤੇ ਹਰ ਕਿਸੇ ਨੂੰ ਹੁੰਦਾ ਹੈ ਨਾ ਵੀ ਸਾਡਾ ਮੁੰਡਾ ਜਦੋਂ ਮਤਲਬ ਕਿ ਅ, ਵਧੀਆ ਤਰੱਕੀਆਂ ਕਰੇ, ਵਧੀਆ ਮਤਲਬ ਕਿ ਲਾਈਫ ਦੇ ਵਿੱਚ ਅੱਗੇ ਵਧੇ, ਤਾਂ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ, ਸਪੈਸ਼ਲੀ ਪੇਰੈਂਟਸ ਨੂੰ।
ਬਿਲਕੁਲ, ਬ- ਬੜੀ ਖੁਸ਼ੀ ਹੁੰਦੀ ਹੈ ਜੀ, ਬੜੀ ਖੁਸ਼ੀ ਹੁੰਦੀ ਹੈ ਜੀ, ਬਹੁਤ ਖੁਸ਼ੀ ਹੁੰਦੀ ਹੈ।
ਅੱਛਾ, ਉਸ ਟਾਈਮ ਮਤਲਬ ਕਿੱਦਾਂ ਦਾ ਲੱਗਦਾ ਸੀਗਾ ਜਦੋਂ ਸਰ ਬੈੱਡ ਤੇ ਪਏ ਸੀਗੇ? ਠੀਕ ਹੈ, ਤੁਸੀਂ ਕਹਿ ਰਹੇ ਹੋ ਕਿ ਮੈਨੂੰ ਉਮੀਦ ਨਹੀਂ ਸੀਗਾ ਕਿ ਮੈਂ
ਉਧਰ ਮੇਰਾ ਐਕਸੀਡੈਂਟ ਹੋਇਆ ਹੋਇਆ ਸੀਗਾ, ਮੈਂ ਅਲੱਗ- ਮੈਂ ਇੱਕ ਬੈੱਡ ਤੇ ਸੀਗਾ, ਇਹ ਦੂਜੇ ਬੈੱਡ ਤੇ ਸੀਗਾ।
ਹੂੰ। ਹੂੰ।
ਬੜਾ ਦੁੱਖ ਲੱਗਦਾ ਸੀ ਅੰਦਰੋਂ।
ਤੁਹਾਨੂੰ ਤੁਹਾਡਾ ਐਕਸੀਡੈਂਟ ਕਿੱਦਾਂ ਹੋਇਆ ਮਤਲਬ?
ਉਹ ਇੱਥੇ ਜਾ ਰਹੇ ਸੀਗੇ ਆਪਣਾ ਈਸ਼ਰ ਨਗਰ ਜੀ, ਪਿੱਛੋਂ ਕਾਰ ਮਾਰ ਗਈ ਤੋਂ ਮੈਂ ਅੱਠ ਟੋਟੇ ਹੋ ਗਏ ਸੀਗੇ ਮੇਰੇ ਲੱਤ ਤੇ।
ਹੂੰ। ਹੂੰ। ਓਹੋ।
ਹਾਂਜੀ।
ਤੇ ਸਰ ਤੁਹਾਨੂੰ ਉਹ ਚੀਜ਼ ਯਾਦ ਹੈ ਕਿ ਡੈਡੀ ਦੇ ਅੱਠ ਪੈਰ ਦੇ, ਜਿਵੇਂ ਕਿ ਸਰ ਨੇ ਦੱਸਿਆ ਕਿ ਹੈ ਨਾ ਪੈਰ ਦੇ ਅੱਠ ਟੋਟੇ ਹੋ ਗਏ, ਕਿੱਦਾਂ ਮਤਲਬ ਤੁਹਾਨੂੰ ਉਹ ਚੀਜ਼ਾਂ ਯਾਦ ਨੇ?
ਹੂੰ।
ਮੈਨੂੰ ਅੱਜ ਵੀ ਯਾਦ ਹੈ ਜੀ, ਜਦੋਂ ਐਕਸੀਡੈਂਟ ਹੋ ਕੇ ਘਰੇ ਆਇਆ ਨਾ ਪਾਪਾ, ਅਤੇ ਮੇਰੇ ਕੋਲ ਇੰਨੀ ਹਿੰਮਤ ਨਹੀਂ ਸੀਗੀ ਕਿ ਮੈਂ ਇਹਨਾਂ ਨੂੰ ਚੱਕ ਕੇ ਹੋਸਪਿਟਲ ਵੀ ਲੈ ਸਕਾਂ, ਉਹ ਵੀ ਮੈਂ ਸਾਹਮਣੇ, ਕਿਉਂਕਿ ਮੇਰੀ ਮੈਮਰੀ ਬਿਲਕੁਲ ਲੋਸ ਹੋ ਚੁੱਕੀ ਸੀ, ਮੈਨੂੰ ਕੁਛ ਯਾਦ ਨਹੀਂ ਰਹਿੰਦਾ ਸੀ, ਮੈਨੂੰ ਘਰ ਦਿਖਦਾ ਸੀ ਬਸ ਬੈੱਡ।
ਇਹ ਬਾਹਰ ਨਿਕਲਣ ਤੋਂ ਡਰਦਾ ਸੀਗਾ ਜੀ। ਹੂੰ, ਬਾਹਰ ਬੈੱਡ।
ਅਤੇ ਇਹਨਾਂ ਨੂੰ ਮੇਰੀ ਹਿੰਮਤ ਨਹੀਂ ਪਈ ਵੀ ਇਹਨਾਂ ਨੂੰ ਹੋਸਪਿਟਲ ਵੀ ਮੈਂ ਲੈ ਜਾਵਾਂ। ਇਹੋ ਜਿਹੇ ਦਿਨ ਕੱਟੇ ਆ ਕਿ ਮੇਰੇ ਦਿਨਾਂ ਦੇ ਵਿੱਚ ਮੇਰੀਆਂ ਭੈਣਾਂ ਅਤੇ ਮੇਰੀ ਭੂਆ ਨੇ ਬਹੁਤ ਰੱਜ ਕੇ ਸਾਥ ਦਿੱਤਾ।
ਅਤੇ ਮੈਂ ਅੱਜ ਜੋ ਵੀ ਇੱਥੇ ਬੈਠਾ ਹੋਇਆ ਵਾਂ ਅਤੇ ਮੇਰੀਆਂ ਭੈਣਾਂ ਅਤੇ ਮੇਰੀ ਭੂਆ, ਇੱਕ ਮੇਰੀ ਭੂਆ ਜਲੰਧਰ ਤੋਂ ਆ, ਉਹ ਆ ਨਹੀਂ ਪਾਏ।
ਹੂੰ।
ਅਤੇ ਬਸ ਠੀਕ ਆ, ਜਿਹੜੇ ਆਪਣੀ ਜ਼ਿੰਦਗੀ ਦੇ ਵਿੱਚ ਪੰਜ ਸੱਤ ਬੰਦੇ ਹੈਗੇ ਆ, ਮੈਨੂੰ ਇਹ ਇਹੀ ਬਹੁਤ ਆ।
ਜੀ।
ਬਸ ਖੁਸ਼ ਹਾਂ ਆਪਣੀ ਲਾਈਫ ਦੇ ਵਿੱਚ।
ਬਿਲਕੁਲ।